ਕੁਛ ਨਹੀਂ ਮਿਲਿਆ ਸਾਰਾ।
ਦਾ ਸੋਚਣਾ ਚਾਹੀਦਾ ਗਾ ਗਰੀਬਾਂ ਅਮੀਰਾਂ ਦਾ ਸਾਰੇ ਨੇ। ਇਹਨਾਂ ਨੂੰ ਕੁਛ ਵੀ ਨਹੀਂ ਬਣਨ ਦਿੱਤਾ ਨੂੰ ਆਹ ਤੇ ਖਾਲੀ ਹੱਥ ਹੀ ਜਾਣਾ ਹੁਣ ਇਹਨਾਂ ਦਾ। ਸਾਡਾ ਕੀ ਹੈ ਤੇ ਲੈਣਾ। ਸਰਕਾਰ ਤੇ ਇਹਨਾਂ ਕੁਛ ਵੀ ਦਿੱਤਾ, ਸਰਕਾਰ ਨੇ ਕੁਛ ਵੀ ਨਹੀਂ ਬਣਾਇਆ। ਆ ਭਗਵੰਤ ਮਾਨ ਨੇ ਕੁਛ ਵੀ ਨਹੀਂ ਬਣਾਇਆ।
ਵਾ ਖਾਲੀ ਹੱਥ ਘਰ ਜਾ ਰਿਹਾ, ਪਰ ਵਾਹਿਗੁਰੂ ਦਾ ਸ਼ੁਕਰਾਨਾ ਕਰ ਰਿਹਾ ਵਾ, ਪਰਮਾਤਮਾ ਦਾ ਸ਼ੁਕਰ ਕਰ ਰਿਹਾ ਵਾ। ਸਰਕਾਰਾਂ ਦੇ ਫੈਸਲੇ ਨੇ, ਉਹਦੇ ਵਿੱਚ ਅਵਤਾਰ ਦੇ ਜਿਹੜੇ ਆਫੀਸਰ ਨੇ, ਉਹਨਾਂ ਨੇ ਵੀ ਕਿਹਾ ਕਿ ਅਸੀਂ ਨਹੀਂ ਉਹਨੂੰ ਕੁਝ ਕਹਿ ਸਕਦੇ।
ਸੁਖਵਿੰਦਰ ਕੌਰ।
ਪਹਿਲਾਂ ਤਾਂ ਤਨਖਾਹ ਆਉਂਦੀ ਸੀ ਤੇ ਚਲੋ ਪਰਿਵਾਰ ਚੱਲ ਗਿਆ, ਤੇ ਹੁਣ ਬਿਨਾਂ ਪੈਨਸ਼ਨ ਤੋਂ ਕਿੱਦਾਂ ਚੱਲੇਗਾ?
ਵੇਖੋ ਹੁਣ ਇਹਨੇ ਪ- ਸਰਕਾਰ ਨੂੰ ਕਰਨਾ ਚਾਹੀਦਾ ਹੈ। ਸਰਕਾਰ ਨੇ ਕਿ ਮਾੜਾ ਸੋਚੇ ਕਿ ਹਰ ਇੱਕ ਦਾ ਸੋਚਣਾ ਚਾਹੀਦਾ ਗਾ, ਗਰੀਬਾਂ ਅਮੀਰਾਂ ਦਾ ਸਾਰੇ ਨੇ। ਇਹਨਾਂ ਨੂੰ ਕੁਛ ਵੀ ਨਹੀਂ ਬਣਨ ਦਿੱਤਾ ਨੂੰ, ਕੁਛ ਵੀ ਨਹੀਂ ਕੀਤਾ। ਹੁਣ ਇੰਨਾ ਚਿਰ ਨੌਕਰੀ ਕੀਤੀ ਤੇ ਹੁਣ ਦੇਣਾ ਚਾਹੀਦਾ ਇਹਨਾਂ ਨੂੰ ਕੋਈ ਨਾ ਕੋਈ ਥੋੜ੍ਹਾ ਬਹੁਤ। ਆਹ, ਆਹੋ, ਤੇ ਰੋ- ਪਿਲਸਣ ਦੇ ਦੇ ਚੱਲ ਆਖਣ ਉਹ ਵੀ ਨਹੀਂ, ਉਹ ਵੀ ਨਹੀਂ ਲੱਗੀ ਇਹਨਾਂ ਨੂੰ, ਕੁਛ ਵੀ ਨਹੀਂ।
ਅੱਜ ਕਿੱਦਾਂ ਦਾ ਲੱਗਦਾ ਪਿਆ?
ਆਹ ਤੇ ਖਾਲੀ ਹੱਥ ਹੀ ਜਾਣਾ ਹੁਣ ਇਹਨਾਂ ਦਾ। ਸਾਡਾ ਕੀ ਹੈ ਤੇ ਲੈਣਾ। ਹੁਣ ਉਹ ਚਲੋ ਉਹਨਾਂ ਨੇ ਖੁਸ਼ੀ ਚੱਲ ਕਰਤੀ ਉਹਨਾਂ ਨੇ ਇੱਥੇ ਬਾਰਾਤ ਮੈਂ ਸੋ ਚੰਗਾ ਵਧੀਆ ਕਰਤਾ। ਸਰਕਾਰ ਤੇ ਇਹਨਾਂ ਕੁਛ ਵੀ ਦਿੱਤਾ, ਸਰਕਾਰ ਨੇ ਕੁਛ ਵੀ ਨਹੀਂ ਬਣਾਇਆ। ਆ ਭਗਵੰਤ ਮਾਨ ਨੇ ਕੁਛ ਵੀ ਨਹੀਂ ਬਣਾਇਆ।
ਇਹ ਹੋਮਗਾਰਡ ਦੇ ਜਵਾਨ ਨੇ ਸਰਦਾਰ ਅਵਤਾਰ ਸਿੰਘ। ਇਹ ਇੱਥੇ ਸਾਡੇ ਟ੍ਰੈਫਿਕ ਸਟਾਫ ਬਟਾਲੇ 'ਚ ਸਾਡੇ ਨਾਲ ਡਿਊਟੀ ਕਰਦੇ ਸੀਗੇ। ਕਰੀਬ ਚੌਂਤੀ ਪੈਂਤੀ ਸਾਲ ਕੀਤੀ ਆ, ਚੌਂਤੀ ਪੈਂਤੀ ਸਾਲ ਇਹਨਾਂ ਨੇ ਨੌਕਰੀ ਕੀਤੀ ਹੈ ਜੀ, ਔਰ ਬਹੁਤ ਵਧੀਆ ਨੌਕਰੀ ਕੀਤੀ ਹੈ, ਇੱਕ ਲੱਤ 'ਤੇ ਖੜ੍ਹ ਕੇ ਕੀਤੀ ਹੈ। ਕਦੀ ਸਾਡੇ ਤੋਂ ਕਹਾਇਆ ਨਹੀਂ ਨੌਕਰੀ ਬਾਰੇ। ਆ ਜਾਓ, ਆ ਜਾਓ। ਅੱਜ ਇਹਨਾਂ ਰਿਟਾਇਰਮੈਂਟ ਸੀਗੀ ਤੇ ਐਜ਼ ਇੰਚਾਰਜ ਇਹਨਾਂ ਦਾ ਮੇਰਾ ਫਰਜ਼ ਬਣਦਾ, ਮੇਰਾ ਤੇ ਮੇਰੇ ਸਟਾਫ ਦਾ, ਕਿ ਇਹਨਾਂ ਨੂੰ ਇੱਜ਼ਤ ਮਾਣ ਨਾਲ ਪੂਰੇ ਰਿਸਪੈਕਟ ਨਾਲ ਤੋਰਿਆ ਜਾਵੇ, ਕਿਉਂਕਿ ਆਮ ਹੀ ਆਪਾਂ ਦੇਖਦੇ ਹਾਂ ਵੀ ਹੋਮਗਾਰਡ ਜਾਂ ਕਈ ਵਾਰ ਨਹੀਂ ਰਿਸਪੈਕਟ ਮਿਲਦੀ, ਬੰਦਾ ਥੋੜ੍ਹਾ ਜਿਹਾ ਅ, ਨਮੋਸ਼ ਹੋ ਕੇ ਜਾਂਦਾ। ਲੇਕਿਨ ਅੱਜ ਮੈਂ ਇਹਨੂੰ ਆਪਣੇ ਪੂਰੇ ਰੂਹ ਨਾਲ, ਇਹਦੀ ਵਿਦ ਫੈਮਿਲੀ, ਤੁਸੀਂ ਦੇਖੋ ਅਸੀਂ ਇੱਥੇ ਵੀ ਆਪਣਾ ਪੂਰੇ ਹਾਰ ਹੂਰ ਲਾਏ ਦਫ਼ਤਰ 'ਚ। ਉਹ ਸਾਹਮਣੇ ਇਹਨਾਂ ਦੀ ਕਾਰ ਖੜ੍ਹੀ ਆ, ਦੇਖੋ ਉਹ 'ਚ ਵੀ ਹਾਰ ਲੱਗੇ ਨੇ। ਦੇਖੋ ਮੈਂ ਅੱਗੇ ਵੀ ਦੱਸਿਆ ਜੀ, ਜਿਹੜਾ ਖਾਲੀ ਹੱਥ ਜਾ ਰਹੇ ਆ ਜਾਂ ਕੋਈ ਤੁਸੀਂ ਕਹਿ ਰਹੇ ਪੈਨਸ਼ਨ ਨਹੀਂ, ਉਹ ਐਡਮਿਨਿਸਟ੍ਰੇਟਿਵ ਫੈਸਲੇ ਨੇ ਸਰਕਾਰ ਦੇ।
ਨਹੀਂ, ਤੂੰ ਮੁੰਡੇ ਮੁੰਡੇ ਸਮਝਾ, ਮੁੰਡੇ ਮੇਰੇ ਮੇਰੇ ਨੂੰ ਸਮਝਾਓ ਵੀ ਅ, ਤੇਰੇ ਡੈਡੀ ਕਰਕੇ ਹਾਲ ਆਏ ਅਸੀਂ।
ਹਾਂ।
ਉਹ ਬੁਲਾਓ, ਬੁਲਾਓ ਉਹਨੂੰ।
ਦੇਖੋ ਇਹ ਕਹਿ ਰਿਹਾ ਮੇਰੇ ਮੁੰਡੇ ਨੇ ਕੋਈ ਤੇਰੇ ਕਰਕੇ ਹਾਰ ਲਾਏ ਆ। ਹਾਰ ਦੀ ਇਹਨੂੰ ਇੱਕ ਹਾਰ ਦੀ ਵੈਲਿਊ ਸਮਝਦਾ ਬੰਦਾ। ਜਦੋਂ ਆਇਆ ਨਾ ਕਹਿੰਦਾ ਢੋਲ ਮੇਰੇ ਕਰਕੇ ਵੱਜ ਰਹੇ, ਇਹਨੂੰ ਉਮੀਦ ਨਹੀਂ ਸੀ ਢੋਲ ਇਹਦੇ ਕਰਕੇ ਵੱਜ ਰਿਹਾ। ਜੋ ਇਹ ਦੱਸ ਰਿਹਾ ਜੀ ਕਿ ਹਾਂ ਪੈਨਸ਼ਨ ਨਹੀਂ ਹੈ, ਪਰ ਇਹ ਹੁਣ ਦੇਖਣਗੇ ਕਿਵੇਂ ਜੌਬ ਕਰਨਾ। ਪਰ ਸਾਡੀ ਜਿਹੜੀ ਜਿੰਨੀ ਸੀਗੀ ਜਿਸ ਤਰ੍ਹਾਂ ਕਿ ਅਸੀਂ ਪੁਗਾਤੀ ਆ, ਤੇ ਗਾਂਹ ਨੈਕਸਟ ਵੀ ਅਸੀਂ ਇਹ ਸ਼ੋਰ ਕਰਦੇ ਹਾਂ ਕਿ ਅਗਰ ਇਹਨਾਂ ਨੂੰ ਜਾਂ ਇਹਨਾਂ ਦੇ ਪਰਿਵਾਰ ਨੂੰ ਕਿਸੇ ਤਰੀਕੇ ਦੀ ਲੋੜ ਜੋ ਸਾਡੇ ਲਾਇਕ ਹੈ ਤਾਂ ਅਸੀਂ ਹਾਜ਼ਰ ਹਾਂ ਜੀ ਚੌਵੀ ਘੰਟੇ, ਇੱਕ ਫੋਨ ਤੇ ਆ ਜਾਣਾ ਜੀ ਇਹਨਾਂ ਲਈ।
ਉਹ ਸਾਰਾ ਕੋਈ ਗੱਲ ਨਹੀਂ, ਅਸੀਂ ਅਵਤਾਰ ਸਿੰਘ ਜੀ ਅ, ਪੰਜਾਬ ਹੋਮਗਾਰਡ 'ਚ, ਤੇ ਕੋਈ ਗੱਲ ਨਹੀਂ, ਅਸੀਂ ਮਾੜਾ ਨਹੀਂ ਕਿਸੇ ਕਿਸੇ ਨੇ ਕੀਤਾ, ਸਾਰੇ ਨਾਲ ਪਿਆਰ ਮੁਹੱਬਤ ਰੱਖਿਆ, ਸਾਰੇ ਮਹੱਲੇ ਨਾਲ ਵੀ, ਦੂਜੇ ਤੀਜੇ ਨਾਲ ਵੀ, ਸਾਰੇ ਨਾਲ ਸਾਰੇ ਪਿਆਰ ਮੁਹੱਬਤ ਰੱਖਿਆ। ਕੋਈ ਗੱਲ ਨਹੀਂ, ਕਿਸੇ ਨੇ ਮਾੜਾ ਕੀ ਮਾੜਾ ਨਹੀਂ ਕਿਸੇ ਨਾਲ ਕੀਤਾ ਅਸੀਂ। ਤੇ ਇਹ ਕਹਿੰਦੇ ਮੇਰੇ ਇੰਸਪੈਕਟਰ ਸਾਹਿਬ ਬੜੇ ਚੰਗੇ ਬੰਦੇ ਨੇ।
ਤਨਖਾਹ ਕਿੰਨੀ ਮਿਲਦੀ ਹੈ?
ਉਹ ਸਰ ਪੈ- ਉਹ ਪੈਂਤੀ ਛੱਤੀ ਹਜ਼ਾਰ ਮਿਲਦੀ, ਚੌਂਤੀ ਪੰਜੀ ਹਜ਼ਾਰ।
ਤੇ ਹੁਣ ਪੈਨਸ਼ਨ ਕਿੰਨੀ ਲੱਗੀ?
ਪੈਂ ਸਭ ਬਸ ਕੋਈ ਨਹੀਂ। ਇਹ ਕਰਕੇ ਮੈਂ ਮੇਰੇ ਬੱਚੇ ਆਏ ਨਾਲ ਤੇ ਇਹ ਕਰਕੇ ਵੇਖ ਲਓ ਤੁਸੀਂ ਨਾਲ ਨਾਲ ਜੇ ਤੇ ਇਹ ਕਰਕੇ ਪਤਾ ਗੱਲ ਕੀ ਆ, ਮੈਂ ਹਰ ਬੰਦੇ ਦਾ ਇਤਮਾਨ ਰਿਹਾ, ਇਤਮਾਨ ਕੀਤਾ, ਕੁਛ ਨਹੀਂ ਮਿਲਿਆ ਸਾਰਾ।
ਕਿੰਨੇ? ਹਾਂ, ਕਿਉਂ?
ਤੇ ਇੰਨਾ ਕੋਈ ਗੱਲ ਹੀ ਨਹੀਂ।
ਹੈਲੋ, ਓਏ ਹੈਲੋ, ਉਹ ਕੀ ਦਾ ਉਹ ਨਾਥ, ਉਹ ਡਿਪਟੀ ਸਾਹਿਬ ਨੂੰ ਅੰਦਰ ਕਰ, ਡਿਪਟੀ ਸਾਹਿਬ ਆ ਰਹੇ ਆ।
ਹਾਂ, ਤੇ ਇਹ ਕਰਕੇ ਉਹ ਪਤਾ ਗੱਲ ਕੀ ਆ, ਉਹ ਤੁਹਾਡੇ ਤੁਹਾਡੇ ਪੈਰਾਂ ਪਿੱਛੇ ਅਸੀਂ ਰਹੇ ਆ, ਤੁਹਾਨੂੰ ਪਤਾ ਹੀ ਆ।
ਪਰ ਮਨ ਭਰਿਆ ਦਾ ਅੱਜ।
ਮੈਂ ਤਾਂ ਭਰਿਆ ਹੀ ਆ, ਮਨ ਭਰਿਆ ਜੇ ਮਿਲਣਾ ਕਰਾ ਕੇ ਹੁਣ ਆ ਤੁਹਾਡੇ ਵਿਚਾਰਾ ਏਦਾਂ ਹੀ ਆ, ਚਲੋ ਮਹਾਰਾਜ ਕਿਰਪਾ ਕਰੂਗਾ।
ਕਿਉਂ? ਫਿਰ ਹੁਣ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲੇਗਾ ਜੇ ਪੈਨਸ਼ਨ?
ਹੁਣ ਆਹ ਤੁਹਾਡੇ ਆ ਐ ਕਰਕੇ।
ਵੱਡੀ ਤੋਂ ਵੱਡੀ ਸਮੱਸਿਆ ਦਾ ਸੌ ਪਰਸੈਂਟ ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ।